ਤੇ 5 ਕਿਲੋ ਪਨੀਰ ਲਿਖ ਲਓ।
5 ਕਿਲੋ ਪਨੀਰ?
ਉਹ ਚਾਚਾ, ਇੰਨਾ ਪਨੀਰ ਕੀ ਕਰਨਾ ਵਾ? ਅੱਧਾ ਕਰੋ।
ਓਏ ਤੁਸੀਂ ਫਿਰ ਏਦਾਂ ਕਰੋ, 2 ਕਿਲੋ ਹੀ ਕਰ ਦਿਓ।
ਭਾਜੀ, ਉਹ ਤੇ ਅੱਧਾ ਕਹਿਣ ਡਿਆ ਸੀ।
ਉਹ ਤੇ ਅੱਧਾ ਡਾ ਤੇ ਦਿੱਤਾ ਵਾ, ਸਿੱਧਾ ਦੋ ਹੀ ਕਰਤਾ ਵਾ। ਉਹ ਇਹੋ ਜਿਹੇ ਦਿਨ ਕਿਤੇ ਰੋਜ਼ ਰੋਜ਼ ਆਉਂਦੇ ਆ? ਉਹ ਲੜਨ ਦੋ ਲੋਕਾਂ ਨੂੰ।
ਉਹ ਨਹੀਂ ਨਹੀਂ ਚਾਚਾ, ਮਹਿੰਗੇ ਭਾਅ ਦਾ ਪਨੀਰ ਆ, 3 ਦਿਨ ਹੋ ਗਏ ਪਨੀਰ ਹੀ ਖਾਣ ਡਿਆ। ਪਨੀਰ ਪਨੂਰ ਨਹੀਂ ਪਾਉਣਾ, ਆਲੂ ਹੀ ਚੱਲਣ ਦੋ।
ਉਹ ਫਿਰ ਕੱਟ ਦਈਏ ਪਨੀਰ?
ਭਾਜੀ, ਲਿਆਂਦਾ ਤਾਂ ਹੈ ਨਹੀਂ, ਕੱਟੀਏ ਕੀ?
ਓਏ ਉਹ ਕੱਟਣ ਨੂੰ ਨਹੀਂ ਕਹਿਣ ਡਏ, ਕਾਪੀ ਤੋਂ ਕੱਟਣ ਨੂੰ ਕਹਿਣ ਡਏ ਆ।
ਮਰਜ਼ੀ ਆ ਤੁਹਾਡੀ।
ਉਹ ਕਿਉਂ ਆ ਹੁੰਦੀ ਸਿਆਣੇ ਬੰਦੇ ਦੀ ਗੱਲ। ਉਹ ਮੈਂ ਤੈਨੂੰ ਕਿਹਾ ਸੀ ਨਾ ਭਲਵਾਨ ਨੂੰ ਨਾਲ ਲੈ ਜਾਈਏ।
ਉਹ ਭਰਾ ਕਿਹਦਾ ਫਿਰ ਵਾਵੇ ਦਾ, ਕਿੱਡਾ ਨੁਕਸਾਨ ਹੋਣ ਤੋਂ ਬਚਾਇਆ ਵਾ।
ਇਹਨੇ ਨੁਕਸਾਨ ਹੋਣ ਤੋਂ ਬਚਾ ਲਿਆ ਵਾ। ਤਾਜ ਜੀ, ਨਾਮ ਤੇ ਮੁੰਡੇ ਦਾ ਬਣਦਾ।
ਆ ਲੈ ਵੀ ਮੁੰਡਿਆ, ਆ ਫੜ ਖੀਰਾ ਤੇ ਆ ਉੱਥੇ ਬਹਿ ਕੇ ਖਾ। ਜਾਓ।
ਕੋਈ ਨਹੀਂ, ਲੈ ਜਾ।
ਉਹ ਚੱਲ ਆ ਚਲੀ।
ਜਾਓ, ਲੈ ਆਓ ਭਰਾਵਾ ਸੌਦਾ।
ਤਾਜ ਜੀ, ਆਹ ਕਿਹੋ ਜਿਹੇ ਬੰਦੇ ਆ ਕੰਜੂਸ ਜੇ?
ਉਹ ਮੈਨੂੰ ਤੇ ਇਹਨਾਂ ਦੀ ਸਮਝ ਨਹੀਂ ਆਉਂਦੀ ਵੀ ਜੇ ਤੁਸੀਂ ਸਾਂਭ ਨਹੀਂ ਸਕਦੇ ਤੇ ਇੰਨੇ ਬੰਦੇ ਸੱਦੇ ਕਾਹਦੇ ਲਈ ਆ?
ਹਾਂ।
ਉੱਤੋਂ ਮਾੜੇ ਤੋਂ ਮਾੜਾ ਸਮਾਨ ਲੱਭਣ।